ਬਰਾੜਾ ਆ ਚੱਲ ਗਏ ਯਾਰ, ਕੀ ਕਰੀ ਜਾਂਦਾ, ਘਰੇ ਚੱਲ ਗਏ।
ਖੜ ਜਾ, ਫੋਰਚੂਨਰ ਲਾਈਟਾਂ ਮਾਰੀ ਜਾਂਦੀ ਐ ਫੋਰਚੂਨਰ।
ਉਹ ਭਰਾਵਾ ਕਾ
ਆ ਵੇ ਆ ਦੋ ਲਾਈਟਾਂ ਫੋਰਚੂਨਰ ਦੀਆਂ।
ਕੀ ਇਹ ਸਪੈਦੇ ਆ?
ਇਹ ਆ ਕਲੋਨ ਸਪੈਦਾ ਬਾਈ ਜੀ।
ਹਾਂ,
ਇਹਨੇ ਗਰੀਬੀ ਚੱਕਣੀ ਆ ਆਪਣੇ ਜੱਟਾਂ ਦੇ ਘਰਾਂ ਚੋਂ। ਝੋਨਾ ਕਣਕ ਲਾ ਲਾ ਕੇ ਵੇਖ ਲਈ ਨਾ ਤੁਸੀਂ, ਤੇ ਆਹ ਲਾ ਕੇ ਦੇਖੋ ਮੇਰੇ ਪਿੱਛੇ ਲਾ ਕੇ ਇੱਕ ਕਿੱਲਾ ਹੀ ਲਾ ਲਓ।
ਹਾਂ,
ਕਿੱਲਾ ਨਹੀਂ ਲਾਉਣਾ, ਘੇਰੇ ਨਾਲ ਲਾ ਦਿਓ ਬਾਈ ਬੰਨੀਆਂ।
ਕੀ ਫਾਇਦਾ ਕੀ ਬਈ ਇਹਦਾ?
ਫਾਇਦਾ ਤਾਂ ਬਾਈ 5 ਸਾਲਾਂ ਨੂੰ ਫਿਰ ਤੁਹਾਨੂੰ ਆਪ ਹੀ ਫਾਇਦਾ ਦੱਸ ਦੇਣਗੇ। ਜਿਹੜਾ ਤੇਰੇ ਘਰੇ ਬੈੱਡ ਬਣਿਆ, ਫਰਨੀਚਰ ਬਣਿਆ, ਜਿਹੜੇ ਪੱਲੇ ਆਉਂਦੇ 220 ਰੁਪਏ, 250 ਰੁਪਏ ਪੱਲਾ ਆਉਂਦਾ, ਇਹਦੇ ਹੀ ਬਣਦੇ ਤੇ ਪਪੂਲਰ ਦੇ ਬਣਦੇ ਆ।
ਅੱਛਾ ਯਾਰ,
ਹਾਂ, ਇਹਦਾ ਲੱਖਾਂਪਤੀ ਬਣ ਜਾਏਗਾ, ਲੱਖਾਂਪਤੀ।
ਕਿੱਥੋਂ ਮਿਲੂ ਬਾਈ ਇਹ?
ਇਹ ਆਪਣੇ ਬਰਾੜ ਨਰਸਰੀ ਤੋਂ ਮਿਲੂਗਾ ਭਲਾਈਆਂ ਵਾਲਿਓ, ਤੇ ਸੰਪਰਕ ਕਰ ਲਓ ਜੇ। ਪੰਜਾਬ, ਹਰਿਆਣਾ, ਹਿਮਾਚਲ ਤੇ ਚੰਡੀਗੜ੍ਹ ਸਾਰੇ ਆਪਾਂ ਭੇਜਾਂਗੇ, ਰਾਜਸਥਾਨ ਵੀ ਬਾਈ।
ਜਿੱਥੇ ਮਰਜ਼ੀ ਪਹੁੰਚਾ ਸਕਦਾ।
ਹਾਂ, ਤੇ ਲਵਾਈ ਵੀ ਆਪਣਾ ਬੰਦਾ ਲਵਾ ਕੇ ਦੇਊਗਾ ਸਾਰੇ।
ਲਓ ਵੀ ਕਰ ਲਿਓ ਸੰਪਰਕ ਤੇ ਬਰਾੜ ਨਰਸਰੀ ਭਲਾਈਆਣੇ ਤੋਂ ਜਿਹੜੇ ਤੁਹਾਨੂੰ ਮਿਲ ਜੂ।
ਬਰਾੜ ਬਾਈ ਮੇਰੀ ਨਰਸਰੀ ਨਹੀਂ, ਉਹ ਵੀ ਬਰਾੜ ਭਰਾ ਹੀ ਆਪਣਾ।
ਹਾਂ, ਉਹ ਬੰਦਾ ਭਲਾਈ ਜਾਣਾ, ਇਹ ਨਾ ਕਹਿੰਦਾ ਵੀ ਅਸੀਂ ਕੰਮ ਚਲਾ ਲਿਆ।
ਮੈਂ ਨਹੀਂ ਪੰਗਾ ਲੈਂਦਾ ਏਡਾ।